ਇੱਕ ਵਾਰ ਇੱਕ ਗਿੱਦੜ ਨੇ ਸ਼ੇਰ ਨੂੰ ਸ਼ਿਕਾਰ ਕਰਦੇ ਨੂੰ ਵੇਖ ਲਿਆ। ਜਦੋਂ ਸ਼ਿਕਾਰ ਕਰਦੇ ਨੂੰ ਵੇਖਿਆ ਤਾਂ ਉਹਨੇ ਸੋਚਿਆ ਵੀ ਮੈਂ ਵੀ ਇਹਦੇ ਵਾਂਗੂ ਸ਼ਿਕਾਰ ਕਰੂੰ। ਉਹਨੇ ਦੇਖਿਆ ਵੀ ਜਦੋਂ ਸ਼ਿਕਾਰ ਕਰਦਾ ਸ਼ੇਰ, ਉਹਦੀਆਂ ਅੱਖਾਂ ਲਾਲ ਹੋ ਜਾਂਦੀਆਂ ਨੇ, ਲੱਤਾਂ ਅਗਲੀਆਂ ਜਮਾਂ ਐਨ ਸਿੱਧੀਆਂ ਤੇ ਪੂਛ ਉਹਦੀ ਐਂ ਪਿੱਛੋਂ ਕੁੰਡੀ ਹੋ ਜਾਂਦੀ ਆ। ਉਦੂੰ ਬਾਅਦ ਸ਼ੇਰ ਸ਼ਿਕਾਰ ਕਰਦਾ। ਗਿੱਦੜ ਨੇ ਸੋਚਿਆ ਮੈਂ ਵੀ ਉਸੇ ਤਰ੍ਹਾਂ ਹੀ ਸ਼ਿਕਾਰ ਕਰੂੰਗਾ। ਤਾਂ ਇੱਕ ਦਿਨ ਕੀ ਕਰਿਆ ਨਾ, ਗਿੱਦੜ ਨੇ ਗਧੇ ਨੂੰ ਵੇਖ ਲਿਆ ਤੇ ਗਧੇ ਵੱਲ ਉਹ ਜਦੋਂ ਦੌੜਿਆ, ਕੋਲੇ ਜਾ ਕੇ ਅੱਖਾਂ ਲਾਲ ਕਰ ਲਈਆਂ ਤੇ ਪੂਛ ਐਨ ਕੁੰਡੀ ਕਰ ਲਈ ਪੂਰੀ, ਲੱਤਾਂ ਅਗਲੀਆਂ ਸਿੱਧੀਆਂ ਕਰ ਲਈਆਂ ਜਿਵੇਂ ਸ਼ੇਰ ਕਰਦਾ ਹੁੰਦਾ ਸੀ। ਤਾਂ ਜਦੋਂ ਸ਼ਿਕਾਰ ਕਰਨ ਲੱਗਿਆ, ਉਹ ਤੇ ਅਟੈਕ ਕਰਨ ਲੱਗਿਆ ਗਧੇ ਤੇ, ਗਧੇ ਨੇ ਪਿਛਲੀਆਂ ਲੱਤਾਂ ਮਾਰੀਆਂ ਉਹਦੇ ਜੋੜ ਕੇ, ਦਲੱਤੀ ਮਾਰੀ ਤੇ ਗਿੱਦੜ ਉਹ ਜਾ ਡਿੱਗਿਆ ਦੂਰ, ਪਛਤਾਉਣ ਲੱਗ ਗਿਆ। ਸੋ ਕਈ ਵਾਰੀ ਅਸੀਂ ਕਿਸੇ ਦੀ ਰੀਸ ਕਰ ਲੈਂਦੇ ਹਾਂ, ਕਿਸੇ ਦੀ ਰੀਸ ਕਰਕੇ ਮਾਰ ਖਾ ਜਾਂਦੇ ਹਾਂ। ਅਸੀਂ ਓਨੇ ਵਾਲੇ ਹੁੰਦੇ ਹੈ ਨਹੀਂ, ਪਰ ਅਸੀਂ ਕਿਸੇ ਦੀ ਰੀਸ ਕਰ ਬਹਿੰਦੇ ਹਾਂ, ਔਕਾਤ ਸਾਡੀ ਘੱਟ ਹੁੰਦੀ ਹੈ। ਸੋ ਜਿਵੇਂ ਇੱਕ ਸਾਡੇ ਪਿੰਡ 'ਚ ਕੋਈ ਬੰਦਾ ਆ ਗਿਆ, ਬਾਹਰੋਂ ਆਇਆ, ਵਧੀਆ ਚੰਗਾ ਪੈਸਾ ਉਹਦੇ ਕੋਲੇ। ਉਹਨੇ ਸੋਚਿਆ ਵੀ ਆਹ ਜੱਟ ਤਾਂ ਮੌਜ ਕਰਦੇ ਨੇ, ਆਪਾਂ ਇਹਨਾਂ ਵਾਂਗੂ ਫਸਲ ਬੀਜਦੇ ਹਾਂ, ਠੇਕੇ ਤੇ ਪੈਲੀ ਲੈਂਦੇ ਹਾਂ ਤੇ ਨਜ਼ਾਰੇ ਲਵਾਂਗੇ, ਆਜ਼ਾਦੀ ਦਾ ਧੰਦਾ। ਤਾਂ ਉਹਨੇ ਠੇਕੇ ਤੇ ਪੈਲੀ ਲੈ ਕੇ ਫਸਲ ਬੀਜੀ ਤੇ ਹੁਣ ਜਿਵੇਂ ਝੋਨੇ ਦਾ ਝਾੜ ਆ ਜਿਹੜਾ ਘੱਟ ਨਿਕਲਿਆ ਮੀਂਹਾਂ ਮੂੰਹਾਂ ਦਾ ਕਰਕੇ, ਹਨਾ, ਤਾਂ ਝਾੜ ਘੱਟ ਨਿਕਲਿਆ। ਕਿਤੇ ਕਿਹੜੀ ਵੱਟ ਤੇ ਬਹਿ ਕੇ ਰੋਣ ਲੱਗ ਜੇ, ਕਿਤੇ ਕਿਹੜੀ ਵੱਟ ਤੇ ਬਹਿ ਕੇ ਰੋਣ ਲੱਗ ਜੇ। ਉਹਨੇ ਸੋਚਿਆ ਵੀ ਇੰਨੀ ਮਿਹਨਤ ਕਰੀ, ਧੁੱਪੇ ਛਾਵੇਂ ਮਰੇ, ਕਿੰਨਾ ਕੁਛ ਕਰਿਆ ਤੇ ਮਿਹਨਤ ਪੱਲੇ ਨਹੀਂ ਪਈ। ਸੋ ਬਾਈ, ਕਹਿਣ ਦਾ ਮਤਲਬ ਇਹ ਹੈ ਵੀ ਕਿਸੇ ਨੂੰ ਦੇਖ ਕੇ ਆਪਦੀਆਂ ਮੁੱਛਾਂ ਨਹੀਂ ਬਣਾਈ ਦੀਆਂ ਹੁੰਦੀਆਂ, ਬਗਾਨੀ ਸ਼ਹਿ ਤੇ ਮੁੱਛਾਂ ਨਹੀਂ ਬਣਾਈ ਦੀਆਂ ਹੁੰਦੀਆਂ। ਜਿੰਨਾ ਟਾਈਮ ਸਾਡੇ ਕੋਲੇ ਕਿਸੇ ਕੰਮ ਦਾ ਤਜਰਬਾ ਨਾ ਹੋਵੇ ਨਾ ਬਾਈ, ਓਨਾ ਟਾਈਮ ਕਿਸੇ ਕੰਮ ਦਾ ਪੰਗਾ ਨਹੀਂ ਲੈਣਾ ਚਾਹੀਦਾ। ਪਹਿਲਾਂ ਕੰਮ ਨੂੰ ਸਿੱਖੋ, ਫੇਰ ਕੰਮ ਦੇ ਵਿੱਚ ਐਂਟਰੀ ਕਰੋ ਤਾਂ ਕਿ ਆਪਾਂ ਸਕਸੈਸ ਹੋ ਸਕੀਏ।